ਸਟਾਰਟ। ਮੋਬਾਇਲ ਦੇ ਪਰਿਵਾਰਕ ਮੈਂਬਰਾਂ ਵਿੱਚ ਮੋਹ ਦੀਆਂ ਤੰਦਾਂ ਨੂੰ ਨਾ ਕੇਵਲ ਮੋਕਲਾ ਕੀਤਾ ਹੈ, ਸਗੋਂ ਕਮਜ਼ੋਰ ਵੀ ਕਰ ਦਿੱਤਾ ਹੈ। ਡੰਡੀ। ਮੋਬਾਇਲ ਦੀ ਬਦੌਲਤ ਘਰ ਵਿੱਚ ਇਕੱਠੇ ਹੁੰਦੇ ਹੋਏ ਵੀ ਪਰਿਵਾਰ ਦੇ ਮੈਂਬਰ ਇੱਕ ਦੂਜੇ ਤੋਂ ਕੋਹਾਂ ਦੂਰ ਜਾਪਦੇ ਹਨ। ਡੰਡੀ। ਇੱਥੋਂ ਤੱਕ ਕਿ ਇੱਕੋ ਕਮਰੇ ਵਿੱਚ ਬਿਲਕੁਲ ਕੋਲ ਬੈਠੇ ਹੋਏ ਵੀ ਅਸੀਂ ਮੋਬਾਇਲ ਵਿੱਚ ਇੰਨਾ ਜ਼ਿਆਦਾ ਮਸਰੂਫ ਹੁੰਦੇ ਹਾਂ ਕਿ ਪਰਿਵਾਰ ਦੇ ਦੂਸਰੇ ਮੈਂਬਰਾਂ ਨਾਲ ਪਰਿਵਾਰਕ ਗੱਲਬਾਤ ਕਰਨ ਦੀ ਬਜਾਏ ਮੋਬਾਇਲ 'ਤੇ ਸੋਸ਼ਲ ਮੀਡੀਆ ਵੇਖਣ ਵਿੱਚ ਲੱਗੇ ਰਹਿੰਦੇ ਹਾਂ। ਡੰਡੀ। ਸਾਨੂੰ ਪਰਿਵਾਰ ਦੇ ਕਿਸੇ ਦੂਸਰੇ ਮੈਂਬਰ ਨਾਲ ਗੱਲ ਕਰਨ ਜਾਂ ਆਪਣੇ ਦੂਸਰੇ ਪਰਿਵਾਰਕ ਮੈਂਬਰ ਦਾ ਹਾਲ ਚਾਲ ਜਾਣਨ ਜਾਂ ਕਿਸੇ ਰਿਸ਼ਤੇਦਾਰ ਦੀ ਸੁੱਖ ਸਾਂਦ ਪੁੱਛਣ ਦਾ ਵੀ ਸਮਾਂ ਨਹੀਂ ਹੁੰਦਾ। ਡੰਡੀ। ਇਹ ਨਹੀਂ ਕਿ ਅਸੀਂ ਮੋਬਾਇਲ 'ਤੇ ਬਹੁਤ ਜ਼ਰੂਰੀ ਗੱਲ ਕਰ ਰਹੇ ਹੁੰਦੇ ਹਾਂ ਜਾਂ ਕੋਈ ਜ਼ਰੂਰੀ ਕੰਮ ਕਰ ਰਹੇ ਹੁੰਦੇ ਹਾਂ। ਡੰਡੀ। ਸਗੋਂ ਸੋਸ਼ਲ ਮੀਡੀਆ ਉੱਤੇ ਚੱਲ ਬੇਲੋੜੇ ਪ੍ਰਚਾਰ ਜਾਂ ਦ੍ਰਿਸ਼ ਵੇਖਣ ਵਿੱਚ ਬਿਨਾਂ ਮਤਲਬ ਰੁੱਝੇ ਰਹਿੰਦੇ ਹਾਂ। ਡੰਡੀ। ਜਿਸਦਾ ਜ਼ਿੰਦਗੀ ਵਿੱਚ ਸ਼ਾਇਦ ਸਾਨੂੰ ਕੋਈ ਫਾਇਦਾ ਵੀ ਨਹੀਂ ਹੋਣਾ ਹੁੰਦਾ। ਡੰਡੀ। ਪਰ ਅੱਜ ਮਨੁੱਖ ਮੋਬਾਇਲ ਵਿੱਚ ਇੰਨਾ ਜ਼ਿਆਦਾ ਖੁੱਭ ਗਿਆ ਹੈ ਕਿ ਉਸਨੂੰ ਪਰਿਵਾਰ ਦੇ ਹੋਰਨਾਂ ਮੈਂਬਰਾਂ ਦੀ ਬਹੁਤੀ ਪਰਵਾਹ ਨਹੀਂ ਹੁੰਦੀ। ਡੰਡੀ। ਉਸਨੂੰ ਤਾਂ ਮੋਬਾਇਲ ਹੀ ਪਰਿਵਾਰ ਦਾ ਮੈਂਬਰ ਲੱਗਦਾ ਹੈ। ਡੰਡੀ। ਅੱਜ ਹਾਲਾਤ ਇਹ ਹਨ ਕਿ ਪਰਿਵਾਰ ਦੇ ਮੈਂਬਰ ਬਿਨਾਂ ਤਾਂ ਬੰਦੇ ਦਾ ਗੁਜ਼ਾਰਾ ਹੋ ਸਕਦਾ, ਪਰ ਮੋਬਾਇਲ ਬਿਨਾਂ ਨਹੀਂ। ਡੰਡੀ। ਇਹ ਸਭ ਵੇਖ ਕੇ ਸੋਚਦਾ ਹਾਂ, ਇਹ ਕਿਹੋ ਜਿਹਾ ਵਰਤਾਰਾ ਚੱਲ ਰਿਹਾ ਹੈ। ਡੰਡੀ। ਪੁਰਾਣੇ ਸਮਿਆਂ ਵਿੱਚ ਪਰਿਵਾਰ ਦੇ ਸਾਰੇ ਮੈਂਬਰ ਰਾਤ ਜਾਂ ਵਿਹਲੇ ਵਕਤ ਇਕੱਠੇ ਜੁੜ ਬੈਠਦੇ ਸਨ। ਡੰਡੀ। ਦੁੱਖ ਸੁੱਖ ਸਾਂਝਾ ਕਰਦੇ ਸਨ। ਡੰਡੀ। ਘਰ ਵਿਚਲੀ ਕਿਸੇ ਘਾਟ ਵਾਧ ਬਾਰੇ ਵਿਚਾਰਿਆ ਜਾਂਦਾ ਤੇ ਲੋੜ ਅਨੁਸਾਰ ਉਸਨੂੰ ਪੂਰਾ ਕੀਤਾ ਜਾਂਦਾ। ਡੰਡੀ। ਜਦੋਂ ਪਰਿਵਾਰਕ ਮੈਂਬਰ ਜੁੜ ਬੈਠਦੇ ਸਨ ਤਾਂ ਮੈਂਬਰਾਂ ਵਿੱਚ ਸਾਂਝ ਪੈਦਾ ਹੁੰਦੀ ਸੀ। ਡੰਡੀ। ਜਿਸ ਨਾਲ ਮੈਂਬਰਾਂ ਵਿੱਚ ਮੋਹ ਦੀਆਂ ਤੰਦਾਂ ਮਜ਼ਬੂਤ ਤੇ ਪੀੜ੍ਹੀਆਂ ਹੁੰਦੀਆਂ ਸਨ। ਡੰਡੀ। ਉਦੋਂ ਮੈਂਬਰਾਂ ਨੇ ਇਕੱਠੇ ਬੈਠ ਕੇ ਦੁੱਖ-ਸੁੱਖ ਸਾਂਝਾ ਕਰਨਾ ਤੇ ਹਾਸਾ-ਠੱਠਾ ਵੀ ਕਰ ਲੈਣਾ। ਡੰਡੀ। ਪਰ ਅੱਜ ਮੋਬਾਇਲ ਨੇ ਪਰਿਵਾਰਾਂ ਦੀ ਆਪਸੀ ਸਾਂਝ ਨੂੰ ਹੜੱਪ ਲਿਆ ਹੈ। ਡੰਡੀ। ਜਿਸ ਦਾ ਨਤੀਜਾ ਤੁਹਾਡੇ ਸਭ ਦੇ ਸਾਹਮਣੇ ਹੈ। ਡੰਡੀ। ਮੋਬਾਇਲ ਨੇ ਸਾਡੀ ਪਰਿਵਾਰਕ ਸਾਂਝ ਨੂੰ ਤਹਿਸ-ਨਹਿਸ ਕਰਕੇ ਰੱਖ ਦਿੱਤਾ ਹੈ। ਡੰਡੀ। ਇਸ ਨਾਲ ਨਾ ਕੇਵਲ ਸਾਡੇ ਰਿਸ਼ਤਿਆਂ ਦੀਆਂ ਤੰਦਾਂ ਮੋਕਲੀਆਂ ਹੋਈਆਂ ਹਨ। ਡੰਡੀ। ਸਗੋਂ ਪਰਿਵਾਰਕ ਸਾਂਝ ਵੀ ਤਿੜਕ ਗਈ ਹੈ। ਡੰਡੀ। ਰਿਸ਼ਤੇ ਕਮਜ਼ੋਰ ਹੋ ਗਏ ਹਨ। ਡੰਡੀ। ਰਿਸ਼ਤਿਆਂ ਵਿਚਲਾ ਅਸਲੀ ਮੋਹ ਮੁਹੱਬਤ ਖੁਰ ਗਿਆ ਹੈ। ਡੰਡੀ। ਮੋਹ ਮੁਹੱਬਤ ਦੀ ਜਗ੍ਹਾ ਫਾਰਮੈਲਟੀ ਨੇ ਲੈ ਲਈ ਹੈ। ਡੰਡੀ। ਮੋਬਾਇਲ ਸਦਕਾ ਪਰਿਵਾਰ ਸਾਂਝ ਬਹੁਤ ਹੱਦ ਤੱਕ ਕਮਜ਼ੋਰ ਹੋ ਚੁੱਕੀ ਹੈ। ਡੰਡੀ। ਪੁਰਾਣੇ ਵਕਤਾਂ ਵਿੱਚ ਪਰਿਵਾਰ ਦਾ ਮਤਲਬ ਬੜਾ ਡੂੰਘਾ ਹੁੰਦਾ ਸੀ। ਡੰਡੀ। ਘਰ ਦੀ ਹਰ ਚੀਜ਼ ਸਾਰੇ ਪਰਿਵਾਰਕ ਮੈਂਬਰਾਂ ਦੀ ਸਾਂਝੀ ਹੁੰਦੀ ਸੀ। ਡੰਡੀ। ਅੱਜ ਵਾਂਗ ਵੱਖਰੀ ਵੱਖਰੀ ਨਹੀਂ ਕਿ ਇਹ ਉਸਦਾ ਕਮਰਾ ਹੈ ਤੇ ਇਹ ਉਸਦਾ, ਜਾਂ ਇਹ ਉਸਦਾ ਤੌਲੀਆ ਹੈ ਤੇ ਇਹ ਉਸਦਾ। ਡੰਡੀ। ਘਰ ਵਿੱਚ ਪਿਆ ਵਰਤੋਂ ਦਾ ਕੋਈ ਵੀ ਸਮਾਨ ਸਭ ਮੈਂਬਰਾਂ ਦਾ ਸਾਂਝਾ ਹੁੰਦਾ ਸੀ। ਡੰਡੀ। ਜਿਸ ਦੀ ਕੋਈ ਵੀ ਬਿਨਾਂ ਪੁੱਛੇ ਵਰਤੋਂ ਕਰ ਸਕਦਾ ਸੀ। ਡੰਡੀ। ਉਹਨਾਂ ਸਮਿਆਂ ਵਿੱਚ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਰਹਿੰਦਿਆਂ ਸੋਹਣੀ ਜ਼ਿੰਦਗੀ ਜਿਉਂਦੇ ਸਨ। ਡੰਡੀ। ਅੱਜ ਵਾਂਗ ਵੱਖਰੇ ਵੱਖਰੇ ਨਹੀਂ, ਸਗੋਂ ਇਹੋ ਗੱਲ ਪਰਿਵਾਰ ਨੂੰ ਇੱਕ ਤੰਦ ਵਿੱਚ ਬੰਨ੍ਹੀ ਰੱਖਦੀ ਸੀ। ਡੰਡੀ। ਜਿਸ ਨੂੰ ਮੋਬਾਇਲ ਦੀ ਬੇਲੋੜੀ ਵਰਤੋਂ ਨੇ ਹੜੱਪ ਲਿਆ ਹੈ। ਡੰਡੀ। ਸੋ ਲੋੜ ਹੈ ਜਿੰਨਾ ਹੋ ਸਕੇ ਘਰ ਵਿੱਚ ਮੋਬਾਇਲ ਦੀ ਵਰਤੋਂ ਘੱਟ ਤੋਂ ਘੱਟ ਕਰੋ। ਡੰਡੀ। ਕੋਈ ਜ਼ਰੂਰੀ ਹੈ ਤਾਂ ਹੀ ਫੋਨ ਦੀ ਵਰਤੋਂ ਕਰੋ। ਡੰਡੀ। ਜ਼ਿਆਦਾ ਸਮਾਂ ਆਪਣੇ ਪਰਿਵਾਰ ਨਾਲ ਗੁਜ਼ਾਰੋ। ਡੰਡੀ। ਹਰ ਰੋਜ਼ ਕੁਝ ਸਮਾਂ ਰਲ ਕੇ ਸਾਰਾ ਪਰਿਵਾਰ ਇਕੱਠੇ ਬੈਠੋ, ਗੱਪ-ਸ਼ੱਪ ਮਾਰੋ। ਡੰਡੀ। ਜਿਸ ਨਾਲ ਤੁਹਾਡੀ ਪਰਿਵਾਰਕ ਸਾਂਝ ਮਜ਼ਬੂਤ ਹੋਵੇਗੀ। ਡੰਡੀ। ਇਕੱਠੇ ਬੈਠਣ ਨਾਲ ਜ਼ਿੰਦਗੀ ਸੋਹਣੀ ਤੇ ਸਕੂਨ ਨਾਲ ਗੁਜ਼ਰਦੀ ਹੈ। ਡੰਡੀ।